ਹਾਂਜੀ ਮਾਸਟਰ ਜੀ, ਤਲਵਾੜੇ ਪਹੁੰਚਣ ਵਾਲੇ ਆਪਾਂ, ਕਿੰਨੀ ਦੂਰ ਰਹਿ ਗਏ ਤਲਵਾੜਾ ਇੱਥੋਂ ਜੀ?
ਤਲਵਾੜਾ ਰਹਿ ਗਿਆ ਜੀ ਆਪਣਾ 13 ਕਿਲੋਮੀਟਰ ਸਿਰਫ ਰਹਿ ਗਿਆ ਤਲਵਾੜਾ।
ਵਾਹ ਜੀ ਵਾਹ, ਕੀ ਬਾਤ ਹੈ। ਚਲੋ ਜੀ ਫਿਰ ਚੱਲੀਏ ਜੀ।
ਰਹਿ ਗਿਆ ਆਪਣੇ ਰਾਵਾਂ 'ਚ।
ਆਏ ਹਾਏ ਹਾਏ ਹਾਏ,
ਤਲਵਾੜਾ ਨਹੀਂ ਆਉਣਾ, ਆਪਾਂ ਤਲਵਾੜੇ ਜਾਣਾ ਤੇ ਅੱਜ ਕਰਨੀ ਨਵੇਂ ਸਫ਼ਰ ਦੀ ਸ਼ੁਰੂਆਤ।
ਕੀ ਬਾਤ ਹੈ।
ਤੇ ਆਪਾਂ ਚੜ੍ਹਾਈ ਉਨੀ ਕਰਾ ਦੇਣੀ ਆ ਕਿ Yodha Films ਵੀ ਗਗਨ ਜੀ ਕੇ ਟਿੱਲੇ ਤੋਂ ਸ਼ੁਰੂ ਕੀਤਾ ਤੇ ਟਿੱਲੇ ਜਿੰਨੀ ਚੜ੍ਹਾਈ ਕਰਾ ਦੇਣੀ ਆ।
ਧੰਨਵਾਦ ਬਾਈ ਜੀ, ਧੰਨਵਾਦ। ਚਲੋ ਜੀ, ਚਲੋ ਵੀ ਸੰਗਤੋ, ਲਓ ਵੀ ਵਾਤਾਵਰਨ ਬਹੁਤ ਵਧੀਆ ਵਾ। ਲਓ ਵੀ ਚੱਲ ਵੀ ਸੱਜਣ ਪਿਆਰਿਆ ਨਵੇੜ ਵਾਟਾਂ ਨੂੰ। ਲਓ ਵੀ ਦਰਸ਼ਕੋ, ਆਪਾਂ Bathu ki Ladi Temple ਆਪਾਂ ਆ ਚੁੱਕੇ ਆਂ ਤੇ ਉਹ ਗੇਟ ਲਾਇਆ ਹੋਇਆ ਉਹਨਾਂ ਦਾ। ਰਸਤਾ ਜਿਹੜਾ ਰਿਹਾ ਕਾਫੀ ਥਕੇਵੇਂ ਵਾਲਾ ਰਿਹਾ ਸਾਡੇ ਲਈ ਤਾਂ। ਆ ਜਾਓ ਹੁਣ ਆਪਾਂ ਪਹੁੰਚ ਗਏ ਉੱਥੇ, ਦੇਖਦੇ ਆਂ। ਲਓ ਵਾਹ ਜੀ, ਬਹੁਤ ਖੂਬਸੂਰਤ ਨਜ਼ਾਰਾ ਹੈ, ਬਹੁਤ ਅੱਛਾ ਲੱਗ ਰਿਹਾ ਸਾਰਾ ਕੁਝ। ਉਹ ਸਾਹਮਣੇ ਸਾਨੂੰ ਪਹਿਲੀ ਝਲਕ ਮਿਲ ਗਈ ਹੈ, ਇਹ ਚੀਜ਼ ਹੋ ਜਾਂਦੀ ਹੈ।
ਸਹੀ ਗੱਲ।
ਨਸ਼ਾ ਹੀ ਸਾਥ ਦਾ ਹੁੰਦਾ ਕਿ ਮਾੜੇ ਬੰਦੇ 'ਚ ਬਹਿ ਜਾਓ, ਸਵਰਗ ਦੀ ਧਰਤੀ ਵੀ ਨਰਕ ਬਣ ਜਾਂਦੀ ਹੈ ਜੀ। ਤੇ ਆਹ ਹੁਣ ਸਵਰਗਾਂ ਦਾ ਝੂਟਾ ਲੈ ਰਹੇ ਹਾਂ ਆਪਾਂ। ਇਹ ਬੇਮਿਸਾਲ ਲੱਗਿਆ ਜੀ ਇੱਥੇ ਆਉਣਾ। ਵੈਸੇ ਮੈਨੂੰ ਕੋਈ ਉਹ ਨਹੀਂ ਲੱਗੀ ਥਕਾਵਟ, ਜਿਵੇਂ ਆਪਾਂ ਵਾਹਵਾ ਟਾਈਮ ਦੇ ਟਰੈਵਲ ਕਰਦੇ ਪਏ ਸੀ ਨਾ।
ਪਰ ਆਹ ਚੀਜ਼ ਯਾਰ ਬਹੁਤ ਸੋਹਣੀ ਅਸਲੀ ਜੰਨਤ ਹੀ ਹੈ ਕਿ।
ਅੱਜ ਮੈਨੂੰ ਆਹ ਕਣਕ ਵਾਲਾ ਬਹੁਤ ਮਾਹੌਲ ਵਧੀਆ ਲੱਗਿਆ ਆਲੇ ਦੁਆਲੇ ਯਾਰ।
ਪਈਆਂ ਹੈ ਤਾਂ ਇੱਦਾਂ ਦੀਆਂ ਹੀ, ਪਰ ਗੱਲ ਸਾਲਾ ਵੀ ਇੱਥੇ ਵੱਖਰੀ ਚੀਜ਼ ਲੱਗਦੀ ਪਈ ਹੈ।
ਵਾਹ।
ਨਹੀਂ, ਇੱਥੇ ਪਾਸੇ ਚਾਰੇ ਫੁੱਲ ਫੋਰ ਆ ਜਿਹੜਾ ਆਪਾਂ ਨੂੰ ਲੱਗ ਰਿਹਾ ਨਾ, ਹਾਂ, ਜਿਹੜਾ ਵਿਊ ਬਣ ਰਿਹਾ ਇੱਥੇ ਚਾਰੇ ਪਾਸੇ ਫੁੱਲ ਫੋਰ ਆਏਗਾ, ਇੰਨੀ ਦੂਰ ਤੱਕ ਆਪਣੇ ਦਿੰਦਾ ਨਹੀਂਗਾ।
ਦ੍ਰਿਸ਼ ਬਣ ਗਿਆ ਨਾ ਇਹ। ਦ੍ਰਿਸ਼ ਪੂਰਾ ਵਧੀਆ ਬਣ ਗਿਆ, ਸੀਨਿਕ ਬਣ ਗਿਆ ਨਾ ਪੂਰਾ ਸੀਨਿਕ।
ਜਿਹੜਾ ਸੀਨਿਕ ਮੋੜ ਤੇ ਆਪਾਂ ਆ ਚੁੱਕੇ ਹਾਂ ਨਾ।
ਖੜੀਆਂ ਗੱਡੀਆਂ ਗੁੱਡੀਆਂ ਵੈਸੇ ਉੱਥੇ ਉਹ ਆ ਯਾਰ ਮੈਦਾਨ ਆ ਪੂਰਾ ਯਾਰ, ਸਪੈਂਡ ਕਰਨਾ ਪੈਣਾ ਓਏ।
ਵਾਕਈ ਖੜੀਆਂ ਯਾਰ। ਹਾਂ,
ਆਹ ਤਾਂ ਕ੍ਰਿਕਟ ਦਾ ਮੈਦਾਨ ਹੀ ਲੱਗਦਾ ਬਈ, ਬੜਾ ਰੜਾ ਮੈਦਾਨ ਆ ਯਾਰ। ਹੋ ਸਕਦਾ ਇੱਥੋਂ ਤੱਕ ਪਾਣੀ ਆ ਜਾਂਦਾ ਹੋਵੇ ਹਨਾ। ਬਹੁਤ ਸੋਹਣਾ ਵਾ ਬਈ। ਲਓ ਵੀ ਦਰਸ਼ਕੋ, ਆਪਾਂ ਆਪਦੀ ਜ਼ਿੰਦਗੀ 'ਚ ਮਾਨੇ ਹੋਏ ਆਨੰਦ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਓ ਵਾਹ ਜੀ ਵਾਹ,
ਇਹ ਬਈ ਭਰਦਾ ਹੋਊ ਹਰ ਹਾਲਤ 'ਚ।
ਇੱਧਰ ਹੀ ਰੱਖੋ ਵੀ ਨਾ, ਮੱਡ ਵਾਲਾ ਹੁੰਦਾ ਏਰੀਆ, ਗੱਡੀ ਨਾ ਖੋਵੇ।
ਲਓ ਵੀ, ਆਪਣਾ ਕਾਫਲਾ ਬਹੁਤ ਖੂਬਸੂਰਤ ਜਗ੍ਹਾ ਤੇ ਪਹੁੰਚ ਚੁੱਕਿਆ ਤੇ ਹਜੇ ਤੱਕ ਦੀ ਯਾਤਰਾ ਜਿਹੜੀ ਬਹੁਤ ਪ੍ਰਸ਼ੰਸਾਜਨਕ ਰਹੀ ਹੈ ਆਪਣੀ। ਤੁਸੀਂ ਦੇਖੋ, ਕੰਪਿਊਟਰ ਕਿਰਾਇਆ ਲਾਇਆ ਹੁੰਦਾ ਜਿਵੇਂ ਉਵੇਂ ਆ, ਪੂਰਾ ਪਲੇਨ ਆ ਮੈਦਾਨ ਸਾਰਾ। ਆਹ ਦੇਖੋ ਤੁਸੀਂ ਆਉਂਦੀਆਂ ਗੱਡੀਆਂ। ਤੇ ਹੁਣ ਆਪਾਂ ਥੋੜਾ ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ ਟੈਂਪਲ ਜੀ। ਦੇਖੋ ਪਾਣੀ ਦੇ ਵਿੱਚ ਆ ਇਹ, ਕਦੇ ਡੁੱਬ ਵੀ ਜਾਂਦਾ ਜੋ ਪਾਣੀ ਦਾ ਵਹਾਅ ਵਧ ਜਾਂਦਾ। ਸਾਥੀ ਸਾਰੇ ਆਪਣੇ ਆਪਦੇ ਆਪਦੇ ਡਿਵਾਈਸਸ ਤੋਂ ਇਹ ਵੀਡੀਓਗ੍ਰਾਫੀ ਕਰਦੇ ਹੋਏ। ਬਹੁਤ ਪੁਰਾਤਨ ਚੀਜ਼ ਹੈ ਇਹ।
ਪਤਾ ਨਹੀਂ ਕਿੰਨੇ ਸਾਲਾਂ ਦੀ ਖਲੋਤੀ ਇੱਥੇ। ਬਹੁਤ ਵਿਸ਼ਾਲ ਝੀਲ ਹੈ ਨਾ।
ਹਾਂ ਸਾਥੀਓ, ਹੁਣ ਆਪਾਂ ਥੋੜੀ ਜਾਣਕਾਰੀ ਤੁਹਾਡੇ ਨਾਲ ਨਾ ਇਹਦੀ ਸਾਂਝੀ ਕਰਦੇ ਹਾਂ। ਇਹ ਮੰਦਿਰ 1970 ਦੇ ਵਿੱਚ ਜਦੋਂ ਪੌਂਗ ਡੈਮ ਬਣਿਆ ਸੀ, ਉਦੋਂ ਪਾਣੀ ਦਾ ਸਤਰ ਵਧਣ ਕਰਕੇ ਇਹ ਪਾਣੀ ਦੇ ਵਿੱਚ ਡੁੱਬ ਜਾਂਦਾ। ਨਹੀਂ, ਇਸ ਤੋਂ ਪਹਿਲਾਂ ਇਹ ਮੰਦਿਰ ਐਂ ਬਾਹਰ ਹੀ ਹੁੰਦਾ ਸੀਗਾ। ਤੇ ਹੁਣ ਇਹ ਗੱਲ ਕਰਦੇ ਹਾਂ ਆਪਾਂ ਕਿੱਥੇ ਹੈਗਾ। ਇਹ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜਨਪਦ ਡਿਸਟ੍ਰਿਕਟ ਦੇ ਵਿੱਚ ਜਵਾਲੀ ਦੇ ਪਿੰਡ ਦੇ ਕੋਲੇ ਹੈ ਜੀ। ਇਹ ਪਾਂਡਵਾਂ ਦੁਆਰਾ ਸਥਾਪਿਤ ਕੀਤਾ ਗਿਆ ਸੀਗਾ 6ਵੀਂ ਸਦੀ ਦੇ ਵਿੱਚ। ਉਦੋਂ ਰਾਜ ਹੁੰਦਾ ਸੀਗਾ ਗਲੇਰੀਆ ਰਾਜ ਸਾਮਰਾਜ ਹੁੰਦਾ ਸੀ, ਉਦੋਂ ਬਣਾਇਆ ਗਿਆ ਸੀ। ਤੇ ਬਾਕੀ ਇਹਦੇ ਅੰਦਰੋਂ ਵੀ ਤੁਸੀਂ ਦਰਸ਼ਨ ਕਰ ਸਕਦੇ ਆ। ਜਦੋਂ ਪਾਣੀ ਜਦੋਂ ਥੱਲੇ ਨੂੰ ਹੋ ਜਾਂਦਾ, ਤੁਸੀਂ ਅੰਦਰੋਂ ਵੀ ਇੱਥੇ ਮੂਰਤੀਆਂ ਜਾਂ ਜੋ ਵੀ ਇੱਥੇ ਸ਼ਿਵਲਿੰਗ ਸਾਰਾ ਕੁਝ ਇੱਥੇ ਸਥਾਪਿਤ ਆ। ਅਸੀਂ ਨਹੀਂ ਕਰ ਸਕੇ ਕਿਉਂਕਿ ਹਜੇ ਅੰਦਰ ਪਾਣੀ ਸੀਗਾ। ਆਪਾਂ ਸਾਥੀਓ ਗੱਡੀ ਬਹੁਤ ਵਧੀਆ ਟਿਕਾਣੇ ਤੇ ਲਾਤੀ ਆ, ਤੁਸੀਂ ਦੇਖ ਸਕਦੇ ਆ ਬਹੁਤ ਸੋਹਣਾ ਵਿਊ ਇੱਥੋਂ ਆਪਾਂ ਨੂੰ ਮਿਲਿਆ। ਆਪਾਂ ਬਹੁਤ ਲੱਕੀ ਆ, ਬਹੁਤ ਵਧੀਆ ਸਮੇਂ ਤੇ ਆਏ ਆ, ਟਾਈਮ ਤੇ ਆਏ ਆ। ਆਪਾਂ ਮੈਕਸੀਮਮ ਟੈਂਪਲ ਆਪਾਂ ਵੇਖ ਰਹੇ ਆ, ਕਿਉਂਕਿ ਪਾਣੀ ਦਾ ਸਤਰ ਆ ਜਿਹੜਾ ਇਹਦਾ ਬਹੁਤ ਉੱਪਰ ਚਲੇ ਜਾਂਦਾ, ਇਹ ਤਕਰੀਬਨ ਵਿੱਚ ਹੀ ਡੁੱਬ ਜਾਂਦੇ ਹੈਗੇ ਸਾਰੇ। ਤੇ ਜੇ ਤੁਸੀਂ ਨੇੜੇ ਜਾਣਾ, ਬੋਟ ਹੈਗੀ ਆ ਇੱਥੇ, ਉਹਦੇ ਰਾਹੀਂ ਜਾ ਸਕਦੇ ਆ। ਪਰ ਇਹ ਰਿਸਕੀ ਹੈ ਪਾਣੀ ਬਹੁਤ, ਕਿਉਂਕਿ ਇਹ ਦੇਖਣ ਨੂੰ ਐਂ ਲੱਗਦਾ ਪਰ ਖੱਡੇ ਆ ਇਹ ਵਿੱਚ, ਟੋਏ ਆ, ਇਸ ਲਈ।
ਇਹ ਚੀਜ਼ਾਂ ਦਾ ਧਿਆਨ ਰੱਖੋ। ਲਓ ਜੀ, ਇੱਕ ਗੱਲ ਹੋਰ ਆ ਸਾਥੀਓ, ਇਹ ਪੂਰਾ ਮੰਦਿਰ ਦੇਖਣ ਲਈ ਆਪਾਂ ਨੂੰ ਮਈ ਤੇ ਜੂਨ ਦਾ ਮਹੀਨਾ ਹੈਗਾ, ਉਦੋਂ ਆਪਾਂ ਆ ਸਕਦੇ ਹਾਂ। ਦੂਜਾ, ਮੈਂ ਵੀਡੀਓ ਦੇ ਐਂਡ 'ਤੇ ਕੁਛ ਤਸਵੀਰਾਂ ਡਾਊਨਲੋਡ ਕੀਤੀਆਂ ਪੂਰੇ ਮੰਦਿਰ ਦੀਆਂ, ਉਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਆ ਵੀਡੀਓ ਦੇ ਐਂਡ 'ਤੇ। ਤੇ ਆ ਜਾਓ, ਬਾਕੀ ਆਪਾਂ ਹੋਰ ਜਾਣਕਾਰੀ ਜਿੰਨੀ ਮਿਲਦੀ ਆ ਇਕੱਠੀ ਕਰਦੇ ਹਾਂ, ਹੋਰ ਵੀ ਆਲੇ ਦੁਆਲੇ ਪਤਾ ਕਰਦੇ ਹਾਂ ਆਪਾਂ। ਆ ਜਾਓ। ਉਹ ਵੀ ਦਰਸ਼ਕੋ, ਜੇ ਤੁਸੀਂ ਬਹੁਤ ਨੇੜੇ ਜਾਣਾ ਵਾ ਟੈਂਪਲ ਦੇ ਤਾਂ ਇਹ ਹੈਗਾ ਪ੍ਰਬੰਧ ਇੱਥੇ, ਇਹਦੇ ਬਾਰੇ ਵੀ ਆਪਾਂ ਪੁੱਛ ਦੱਸ ਕਰ ਰਹੇ ਹਾਂ ਤੇ ਫਿਰ ਦੇਖਦੇ ਹਾਂ। ਕੀ ਬਾਈ ਜੀ ਕਿਤੇ ਕੀ ਹੈ ਇਹਦਾ?
ਹੈਂ, ਮੈਂ ਇਹਨਾਂ ਦਾ ਫੋਨ ਨੰਬਰ ਲਿਆ ਸੀ, ਮੈਂ ਕਿਹਾ ਵੀ ਜਦੋਂ ਗਾਂਹ ਕਦੇ ਆਉਣਾ ਹੋਇਆ ਹਨਾ, ਬਾਈ ਚਾਂਸ ਪਤਾ ਕਰ ਲਾਂਗੇ ਪਾਣੀ ਚੋਂ ਬਾਹਰ ਆਇਆ ਮੰਦਰ ਕਿ ਨਹੀਂ।
ਹਾਂ ਹਾਂ ਹਾਂ,
ਉਹ ਕਹਿੰਦੇ ਫੁੱਟ 1.5 ਫੁੱਟ ਦਾ ਫਰਕ ਰਹਿ ਗਿਆ ਸਿਰਫ।
ਨਹੀਂ ਅੱਛਾ, ਨਹੀਂ ਜਦੋਂ ਬਾਹਰ ਆਇਆ ਤਾਂ ਆਪਾਂ ਅੰਦਰ ਵੀ ਜਾ ਸਕਦੇ ਹਾਂ ਫਿਰ?
ਹਾਂ, ਅੰਦਰ ਉੱਥੇ ਕਿੰਨਾ ਟਹਿਲਦੇ ਆ, ਕਿੰਨਾ ਅੰਦਰ ਜਾ ਸਕਦੇ ਆ। ਕਹਿੰਦੇ ਫੁੱਟ 1.25 ਫੁੱਟ ਪਾਣੀ ਤਾਂ ਰਹਿ ਗਿਆ ਸਿਰਫ।
ਅੱਛਾ ਠੀਕ ਹੈ, ਫੁੱਟ ਸਵਾ ਫੁੱਟ ਪਾਣੀ ਜੇ ਹੋਰ ਥੱਲੇ ਹੋ ਜਾਂਦਾ ਤੇ ਬੰਦੇ ਅੰਦਰ ਵੀ ਜਾ ਵੜਦੇ ਹੈ।
ਫਿਰ ਬੰਦੇ ਅੰਦਰ ਜਾ ਵੜਦੇ ਆ।
ਬੜਾ ਅਦਭੁਤ ਆ ਯਾਰ ਇਹ ਵੀ ਚੀਜ਼। ਇਹ ਕੀ ਹੈ ਬੋਰਡਿੰਗ ਦਾ ਕੀ ਹੈ ਜੀ?
ਬੋਟਿੰਗ ਦਾ 200 ਰੁਪਇਆ ਪਰ ਪਰਸਨ ਹੈ।
ਅੱਛਾ ਜੀ, ਬਸ ਆਸੇ ਪਾਸੇ ਜੇ ਘੁੰਮਦਾ ਬੰਦਾ।
20 ਮਿੰਟ ਦੀ ਰਾਈਡ ਹੈ। ਹਾਂ, 20 ਮਿੰਟ ਦੀ ਰਾਈਡ ਹੈ।
ਠੀਕ ਹੈ, ਆਪਣਾ ਟਾਈਮ ਦੀ ਸ਼ਾਰਟੇਜ ਹੋ ਰਹੀ ਹੈ ਮੈਨੂੰ ਲੱਗਦਾ ਹਨਾ।
ਚਲੀਏ, ਹਾਂ ਆਪਾਂ ਦੂਜੇ ਪਾਸੇ ਚਲੀਏ।
ਚਲੋ, ਬਹੁਤ ਵਧੀਆ ਲੋਕੇਸ਼ਨ ਇਹ, ਆਪਾਂ ਇੱਥੇ ਆਏ ਆ। ਉਮੀਦ ਕਰਦੇ ਆ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ ਤੇ ਆਪਾਂ ਸਿਲਸਿਲਾ ਆਪਣਾ ਜਿਹੜਾ ਵਾ ਉਹ ਜਾਰੀ ਰੱਖਾਂਗੇ ਟਰੈਵਲਿੰਗ ਦਾ। ਤੇ ਜੇ ਚੰਗੀ ਲੱਗੀ ਸ਼ੇਅਰ ਕਰ ਦਿਓ ਵੀਡੀਓ ਨੂੰ, ਪਿਆਰ ਦਿਓ। ਧੰਨਵਾਦ।